ਦੋਸਤੋ, ਜਿਹੜੇ ਨਾ ਆਪਣੇ ਖੇਤ 'ਚ ਸਬਜ਼ੀ ਬੀਜ ਕੇ ਆਪ ਸੇਲ ਕਰਦੇ ਆ, ਉਹਨਾਂ ਨੂੰ ਇਹ ਇੱਕ ਬੜੀ ਪ੍ਰੋਬਲਮ ਆਉਂਦੀ ਹੈਗੀ। ਜਿਵੇਂ ਹੁਣ ਅਸੀਂ ਆਪਣੇ ਤੇ ਹੀ ਗੱਲ ਲਾਈਏ, ਹੁਣ ਅਸੀਂ ਆਪ ਸੇਲ ਕਰਦੇ ਆ ਹਨਾ, ਤੇ ਕਈ ਵਾਰੀ ਕਸਟਮਰ ਮਾਤਾ ਇਦਾਂ ਕਹਿ ਦਿੰਦੇ ਆ, ਜਿਵੇਂ ਹੁਣ ਵੈਰਾਈਟੀ ਕਈ ਲਾਉਣੀ ਪੈਂਦੀ ਆ ਜਿਹੜਾ ਆਪ ਵੇਚਦਾ ਹਨਾ, ਜੇ ਇੱਕ ਵੈਰਾਈਟੀ ਲਾ ਲਈਏ ਫੇਰ ਵੀ ਨਹੀਂ ਕਸਟਮਰ ਆਉਂਦੇ।
ਸਾਰੀ ਵੈਰਾਈਟੀ ਲਾਉਣੀ।
ਹਾਂ, ਜਿਵੇਂ ਹੁਣ ਸਾਰੀ ਲਾ ਲੈਂਦੇ ਆ ਅਸੀਂ ਤੇ ਆਪ ਸੇਲ ਕਰਦੇ ਆ ਹਨਾ, ਤੇ ਕਸਟਮਰ ਕਹਿ ਦਿੰਦੇ ਆ ਵੀ ਤੁਹਾਡੇ ਆਪਣੇ ਖੇਤ ਦੀ ਆ ਇਹ, ਵੀ ਕਿਤੇ ਬਾਹਰੋਂ ਤਾਂ ਨਹੀਂ ਲਈ ਹੋਈ। ਇਹ ਜਾਣੀ ਗੱਲਾਂ ਬਹੁਤ ਕਰਦੇ ਆ ਨਾ ਕਸਟਮਰ, ਜਿਨ੍ਹਾਂ ਨੂੰ ਪਤਾ ਤੇ ਉਹਨਾਂ ਦੀ ਨਹੀਂ ਗੱਲ ਕਰਦੇ, ਫੇਰ ਵੀ ਚਲੋ ਪੰਜ ਦਸ ਪਰਸੈਂਟ ਹੁੰਦੇ ਆਗੇ, ਕਹਿ ਦਿੰਦੇ ਆ ਵੀ ਇੰਨੀ ਜਿਹੜੀ ਸਬਜ਼ੀ ਆ ਤੁਸੀਂ ਆਪਣੇ ਖੇਤ 'ਚ ਨਹੀਂ ਲਾ ਸਕਦੇ, ਵੀ ਬਾਹਰੋਂ ਮੁੱਲ ਖਰੀਦਦੇ ਹੋਵੋਗੇ। ਇੱਕ ਆ ਲਿਫਾਫਿਆਂ ਨੂੰ ਦੇਖ ਕੇ ਕਹਿ ਦਿੰਦੇ ਆ, ਜਿਵੇਂ ਹੁਣ ਆਪਾਂ ਭਿੰਡੀ ਸਾਂਟ ਕੇ ਲਿਫਾਫੇ ਭਰਦੇ ਆ ਹਨਾ, ਵੀ ਇਹ ਜਿਹੜੇ ਹੁਣ ਵੇਚਣ ਵਾਲੇ ਆਗੇ ਵੀ ਉਹ ਲਿਫਾਫਿਆਂ 'ਚ ਲੈ ਕੇ ਆਉਂਦੇ ਆਗੇ ਹਨਾ, ਵੀ ਤੁਸੀਂ ਜਾਂ ਕਰੇਟਾਂ 'ਚ ਕਿਉਂ ਨਹੀਂ ਲੈ ਕੇ ਆਉਂਦੇ ਵੀ ਖੇਤ 'ਚੋਂ ਤੋੜ ਕੇ, ਇੱਕ ਇਹ ਗੱਲ ਹੋ ਜਾਂਦੀ ਹੈਗੀ। ਤੇ ਉਹ ਦੱਸ ਦਈਏ ਆਪਾਂ ਵੀ ਇਹ ਕੀ ਕਾਰਨ ਹਨਾ, ਵੀ ਥੋੜਾ ਜਿਹਾ ਸਮਝਾ ਦਈਏ।
ਇਹ ਸਬਜ਼ੀ ਤਾਂ ਸਾਰੀ ਖੇਤ 'ਚ ਉੱਗਣੀ ਆ, ਜੱਟ ਦੇ ਖੇਤ 'ਚੋਂ ਹੀ ਆਉਂਦੀ ਆ, ਲਿਫਾਫਿਆਂ 'ਚ ਪੈਕ ਹੋ ਕੇ ਵੀ।
ਹਾਂ,
ਕੈਨੇਡਾ 'ਚ ਸਾਂਭਣੀ ਔਖੀ ਆ।
ਕਿ ਕਰੇਟ ਦੋਸਤੋ ਹੁਣ ਮੰਨ ਲਓ ਕਿੰਨੇ ਕੁ ਕਰੇਟ ਬੰਦਾ ਧਰ ਲੂਗਾ ਹਨਾ ਗੱਡੀ ਦੇ ਵਿੱਚ।
ਗੱਡੀ 'ਚ ਧਰ ਲੂ। ਹਾਂ,
ਤੇ ਇੱਧਰ ਸਾਡੀ ਵੈਨ ਵੀ ਖੜੀ ਆ ਸਬਜ਼ੀਆਂ ਵਾਲੀ ਚੰਦਨ, ਤੇ ਚੰਦਨ ਇੱਧਰ ਨੂੰ ਇੱਕ ਵਾਰੀ ਆਪਣੀ ਗੱਡੀ ਵੀ ਦਿਖਾ ਦੇ ਹਨਾ। ਤੇ ਇਹੀ ਗੱਡੀ ਹੁੰਦੀ ਆ ਜੀ ਸਾਡੇ ਕੋਲੇ, ਇਹਦੇ ਵਿੱਚ ਹੀ ਹੁਣ ਅਸੀਂ ਸਬਜ਼ੀ ਤੋੜ ਕੇ ਭਰ ਕੇ ਲਿਫਾਫੇ ਲੋਡ ਕਰਦੇ ਆਂਗੇ। ਤੇ ਆਪਾਂ ਸਾਰਿਆਂ ਦੀ ਨਹੀਂ ਦੋਸਤੋ ਗੱਲ ਕਰ ਰਹੇ, ਤੇ ਜਾਣੀ ਵੀ ਸਾਰੇ ਕਹਿੰਦੇ ਆ ਹਨਾ ਵੀ ਮੰਨਦੇ ਨਹੀਂ ਹੈਗੇ, ਜਾਣੀ ਵਿੱਚ ਹੁੰਦੇ ਆਗੇ ਪੰਜ ਦਸ ਪਰਸੈਂਟ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਣੇ ਖੇਤ ਦੀ ਹਨਾ, ਉਹਨਾਂ ਲਈ ਵੀਡੀਓ ਬਣਾਈ ਆ ਆਪਾਂ ਵੀ ਇਹ ਬਹੁਤ ਦਿੱਕਤਾਂ ਆਉਂਦੀਆਂ ਨੇ ਵੀ ਜਿਹੜਾ ਆਪ ਵੇਚਦਾ ਸਬਜ਼ੀ ਹਨਾ ਮੰਮੀ।
ਆਪਦੀ ਆਪਦੀ ਕਰਦੇ। ਹਾਂ,
ਤੇ ਕਿਉਂਕਿ ਦੋਸਤੋ ਕਿਸਾਨ ਨੇ ਹਨਾ ਖੇਤ ਵਿੱਚ ਸਾਰੀ ਸਬਜ਼ੀ ਲੱਗੀ ਹੁੰਦੀ ਹੈ, ਇਕੱਲੀ ਸਾਡੇ ਨਹੀਂ ਹੋਰ ਵੀ ਕਿਸਾਨ ਲਾਉਂਦੇ ਆ ਹਨਾ, ਉਹ ਵੀ ਲਿਫਾਫਿਆਂ ਦੇ ਵਿੱਚ ਹੀ, ਜਿਹਨੇ ਹੁਣ ਆਪ ਵੇਚਣੀਆਂ ਆਪ ਲਿਫਾਫਿਆਂ 'ਚ ਭਰ ਕੇ ਲੈ ਜਾਂਦੇ ਆ, ਜਿਹਨੇ ਹੁਣ ਮੰਡੀ 'ਚ ਲੈ ਕੇ ਜਾਣੀ ਆ ਉਹ ਮੰਮੀ ਮੰਡੀ 'ਚ ਲਿਫਾਫੇ ਭਰ ਕੇ ਲੈ ਜਾਂਦਾ ਹਨਾ।
ਇਹ ਸਾਂਭੇ ਜਾਂਦੇ ਨੇ ਲਿਫਾਫੇ 'ਚ ਸਬਜ਼ੀ,
ਹਾਂ, ਇਹ ਸਾਂਭੇ ਜਾਂਦੇ ਆ, ਇੱਕ ਸਬਜ਼ੀ ਥੋੜ੍ਹੀ ਜਿਹੀ ਇਹ 'ਚ ਖਰਾਬ ਨਹੀਂ ਹੁੰਦੀ ਹੈਗੀ, ਹਵਾ ਨਹੀਂ ਲੱਗਦੀ, ਇਸ ਕਰਕੇ ਲਿਫਾਫੇ ਭਰਦੇ ਹੁੰਦੇ ਆ।
ਹਵਾ ਨਹੀਂ ਲੱਗਦੀ, ਖਰਾਬ ਨਹੀਂ।
ਆਹ ਜਿਵੇਂ ਹੁਣ ਬੈਂਗਣੀ ਹੋ ਗਈ, ਘੀਆ ਹੋ ਗਿਆ, ਲੌਕੀ ਹੋ ਗਈ, ਹੁਣ ਇਸ ਟਾਈਮ ਸਾਡੇ ਕੋਲੇ ਆਹ ਤਿੰਨ ਚਾਰ ਸਬਜ਼ੀਆਂ ਚੱਲਦੀਆਂ ਨੇ, ਇਹੀ ਅਸੀਂ ਲੈ ਕੇ ਜਾਂਦੇ ਹੁੰਦੇ ਆਂਗੇ।
ਇਹੀ ਮੈਂ ਹਾਂ
ਤੇ ਜਦੋਂ ਹੁਣ ਹੋਰ ਫਾਰਮਰ ਦੇ ਖੇਤ ਚੋਂ ਲੈਂਦੇ ਆ, ਉਹ ਵੀ ਅਸੀਂ ਕਸਟਮਰ ਨੂੰ ਦੱਸ ਦਿੰਦੇ ਆ ਵੀ ਭਾਈ ਇਹ ਸਾਡੀ ਨਹੀਂ ਹੈਗੀ, ਹੋਰ ਫਾਰਮਰ ਦੇ ਖੇਤ ਦੀ ਆ ਹਨਾ ਮਾਤਾ।
ਹਾਂ ਬੇਟਾ, ਸਾਰੀ ਸਬਜ਼ੀ ਲਾਈ ਵੀ ਹੈ, ਗੇਤਾ ਪਸੇਤਾ ਹੋ ਜਾਂਦਾ ਕੁਛ ਮੀ।
ਹਾਂ, ਤੇ ਬਾਕੀ ਚਲੋ ਆਪਾਂ ਹਰੇਕ ਨੂੰ ਮੈਂ ਕਹਿ ਦਿੰਦਾ ਹੁੰਦਾ ਵੀ ਤੁਸੀਂ ਹਨਾ ਜੇ ਤੁਹਾਨੂੰ ਲੱਗਦਾ ਵੀ ਡਾਊਟ ਆ, ਤੁਸੀਂ ਆਪਣੇ ਖੇਤ ਆਓ, ਖੇਤ ਲੱਗੀ ਹੋਈ ਸਬਜ਼ੀ ਦੇਖੋ ਹਨਾ ਮਾਤਾ, ਕਿਉਂ ਫੇਰ ਹੀ ਬੰਦੇ ਨੂੰ ਹਨਾ ਪ੍ਰੂਫ ਹੁੰਦਾ।
ਹਾਂਜੀ,
ਕਈ ਵਾਰੀ ਆਪਾਂ ਅਗਲੇ ਨੂੰ ਲੱਗਦਾ ਵੀ ਝੂਠ ਬੋਲੀ ਜਾਂਦੇ ਆ ਹਨਾ, ਵੀ ਤੁਸੀਂ ਇੱਕ ਵਾਰੀ ਸਾਡੇ ਖੇਤ ਆਓ, ਖੇਤ ਵਿਜ਼ਿਟ ਕਰੋ, ਖੇਤ ਵਿੱਚ ਲੱਗੀਆਂ ਹੋਈਆਂ ਸਬਜ਼ੀਆਂ ਦੇਖਿਓ, ਕਿਉਂਕਿ ਇਹਦੇ ਵਿੱਚ ਮੰਮੀ ਝੂਠ ਸੱਚ ਵੀ ਬਹੁਤ ਚੱਲਦਾ ਅੱਜ ਕੱਲ੍ਹ, ਹਨਾ? ਤੇ ਸਾਰੇ ਸੱਚੇ ਵੀ ਨਹੀਂ ਹੁੰਦੇ, ਸਾਰੇ ਝੂਠੇ ਵੀ ਨਹੀਂ ਹੁੰਦੇ, ਹਨਾ?
ਸੱਚੇ ਨੂੰ ਝੂਠਾ ਵੀ ਕਹਿ ਦਿੰਦੇ ਨੇ, ਝੂਠਾ ਸੱਚਾ ਵੀ ਹੋ ਜਾਂਦਾ।
ਹਾਂ, ਤੇ ਇਸ ਕਰਕੇ ਥੋੜਾ ਜਿਹਾ ਕਸਟਮਰ ਨੂੰ ਵੀ ਥੋੜਾ ਜਿਹਾ ਯਕੀਨ ਕਰਨਾ ਔਖਾ ਹੋ ਜਾਂਦਾ। ਆਪਾਂ ਕਹਿੰਦੇ ਆ ਵੀ ਜਿਹੜਾ ਆਪ ਕਹਿੰਦਾ ਵੀ ਅਸੀਂ ਆਪਣੇ ਖੇਤ ਦੀ ਸਬਜ਼ੀ ਆ, ਵੀ ਖੇਤ ਵਿੱਚ ਜਾਓ, ਅਗਲੇ ਦੇ ਖੇਤ 'ਚ ਵਿਜ਼ਿਟ ਕਰੋ, ਦੇਖੋ ਵੀ ਸਬਜ਼ੀ ਜਿਹੜੀ ਸਾਡੇ ਤੱਕ ਲੈ ਕੇ ਆਉਂਦੇ ਆ ਵੀ ਉਹ ਖੇਤ ਵਿੱਚ ਲੱਗੀ ਹੋਈ ਆ, ਹਨਾ ਮਾਤਾ?
ਜ਼ਰੂਰੀ ਆ ਜਦ ਪੈਸਾ ਲਾਉਣਾ।
ਤੇ ਬਾਕੀ ਲਿਫਾਫੇ ਆ ਹੁਣ ਤੁਹਾਡੇ ਸਾਹਮਣੇ ਭਰ ਰਹੇ ਆ ਜੀ। ਤੇ ਇਸ ਕਰਕੇ ਆਪਾਂ ਵੀਡੀਓ ਬਣਾਈ ਸੀ ਵੀ ਇਹ ਦਿੱਕਤਾਂ ਬਹੁਤ ਆਉਂਦੀਆਂ ਨੇ ਵੀ ਜਿਹੜੇ ਕਿਸਾਨ ਭਰਾ ਆਪ ਸਬਜ਼ੀ ਵੇਚਦੇ ਆ, ਹਨਾ, ਵੀ ਕਸਟਮਰ ਮੰਨਦੇ ਬਹੁਤ ਘੱਟ ਨੇ।
ਸਬਜ਼ੀ ਤਾਂ ਲਿਫਾਫੇ 'ਚ ਹੀ ਪੈਕ ਹੋਊ।
ਹਾਂ, ਤੇ ਲਿਫਾਫੇ ਜੇ ਕਈ ਵਾਰੀ ਹੁੰਦਾ ਸਰਦੀਆਂ ਦੇ ਵਿੱਚ ਕਰੇਟ ਵੀ ਲੈ ਜਾਂਦੇ ਆ ਲਿਫਾਫੇ ਵੀ, ਤੇ ਇਹ ਇਦਾਂ ਨਹੀਂ ਹੈਗਾ ਵੀ ਜੇ ਲਿਫਾਫੇ 'ਚ ਲੈ ਆਏ ਅਸੀਂ ਵੀ ਉਹ ਬਾਹਰਲੀ ਹੋ ਗਈ, ਹਨਾ ਮੰਮੀ? ਤੇ ਬਾਕੀ ਦੋਸਤੋ ਇਸ ਕਰਕੇ ਵੀਡੀਓ ਬਣਾਈ ਆ ਆਪਾਂ। ਧੰਨਵਾਦ ਜੀ।